ਸੱਚ ਜਾਣਿਓ, ਜਿੱਦਾਂ ਦਾ ਬਾਪੂ ਗਿਆ ਹੋਇਆ ਉਦੋਂ ਦਾ 3-4 ਕਿਲੋ weight ਘਟ ਗਿਆ। ਠੀਕ ਆ, ਅੱਜ ਤੁਹਾਨੂੰ ਇੱਕ ਖੁਸ਼ੀ ਵਾਲੀ ਗੱਲ ਵੀ ਸੁਣਾਉਣੇ, ਥੋੜਾ ਜਿਹਾ ਘਰੇ ਇੱਧਰ ਹੈਪਨ ਹੋਇਆ ਕਰਕੇ ਤੁਹਾਡੇ ਨਾਲ ਖੁਸ਼ੀਆਂ ਜ਼ਾਹਿਰ ਹੀ ਕਰਨੀਆਂ ਭੁੱਲ ਗਏ ਆ ਹਨਾ, ਕਿਉਂਕਿ ਹਾਸੇ ਉੱਡ ਗਏ ਸਾਰਿਆਂ ਦੇ। ਪਹਿਲਾਂ ਤਾਂ ਮੁਬਾਰਕਾਂ ਦਿਓ ਮਨਪ੍ਰੀਤ ਨੂੰ ਸਾਰੇ ਜਾਣੇ, ਠੀਕ ਆ। ਤੇ ਮਨਪ੍ਰੀਤ
ਤੁਸੀਂ ਬੜੇ ਬੁਰੀ ਚ ਹੋ ਜੋ।
ਕੀ ਪਤਾ ਤੁਸੀਂ ਦੱਸੋ ਐਸ਼ ਕਾਹਦੀ ਆਪਾਂ ਮੰਮਾ ਨੂੰ ਵਧਾਈਆਂ ਕਾਹਦੀਆਂ ਦੇਣੀਆਂ ਨੇ?
ਦੱਸੋ।
ਮੈਨੂੰ ਵੀ ਵਧਾਈਆਂ ਦਿਓ, ਮੰਮਾ ਨੂੰ ਵੀ ਦਿਓ। ਐਸ਼ ਕੀ ਆ ਗਿਆ, ਵੀਰਾ ਆ ਗਿਆ ਇੱਕ ਹੋਰ। ਲਓ ਜੀ, ਇੱਕ ਹੋਰ ਬੁਆਏ ਆ ਗਿਆ, ਮਨਪ੍ਰੀਤ ਦਾ ਭਤੀਜਾ। ਸੋ ਸਾਰੇ ਜਾਣੇ ਜ਼ਰੂਰ ਮੁਬਾਰਕਾਂ ਦਿਓ ਕਿ
ਹੁਣ ਮੈਂ ਭੂਆ ਬਣ ਗਈ।
ਪਰਮਾਤਮਾ ਨੇ ਪੁੱਤ ਦੀ ਦਾਤ ਬਖਸ਼ੀ ਆ। ਠੀਕ ਆ, ਮਨਪ੍ਰੀਤ ਦੇ ਬ੍ਰਦਰ ਕੋਲੇ ਵੀ ਬੇਟਾ ਆ ਗਿਆ, ਭਾਬੀ ਕੋਲੇ, ਤੇ ਉਹ ਬਟ ਆਸਟ੍ਰੇਲੀਆ ਨੇ, ਬਾਹਰ ਨੇ। ਸੋ ਸਾਡੇ ਪਰਿਵਾਰ ਵੱਲੋਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ।
ਤੁਸੀਂ ਹੋ ਜੋ ਮਾਸ਼ੂ ਮਾਰ।
ਤੇ ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ, ਟੈਂਪਰੇਚਰ ਅੱਜ ਹੋਇਆ ਪਿਆ 40 ਡਿਗਰੀ, ਗੱਡੀ ਬਾਹਰਲਾ ਟੈਂਪਰੇਚਰ 40 ਡਿਗਰੀ ਦਿਖਾ ਰਹੀ ਆ। ਸੋ ਅਸੀਂ ਚੱਲੇ ਆ ਮਨਪ੍ਰੀਤ ਦੇ ਪਿੰਡ। ਸੋ ਬਾਪੂ ਤੋਂ ਬਾਅਦ ਜਾਣ ਤੋਂ ਬਾਅਦ ਹਨਾ, ਕਿਉਂਕਿ ਅੱਜ ਬਾਪੂ ਨੂੰ ਗਏ ਨੂੰ ਕਿੰਨੇ ਚਿਰ ਹੋ ਗਿਆ?
ਅੱਛਾ, 12 ਤਰੀਕ ਤੇ ਗਏ ਹੋਏ।
12 ਤਰੀਕ ਹੋ ਗਈ ਹੈ ਤੇ ਅੱਜ ਵੀ ਤਰੀਕ 28 ਹੋ ਗਈ ਹੈ ਨਾ, ਅੱਜ 28 ਤਰੀਕ ਹੋ ਗਈ ਆ ਤੇ ਆ ਮਹੀਨਾ ਖਤਮ ਹੋਣ ਵਾਲੀ ਆ।
ਤੇ ਜੋ 28 ਹੋ ਗਈ। ਕਾਫੀ ਦਿਨ ਹੋ ਗਏ।
ਮੇਰਾ ਜੂਸ
ਹਮ
ਤੇ ਜੂਸ ਪੀਣ ਖੜੇ ਸੀਗੇ, ਹੁਣ ਥੋੜਾ ਜਿਹਾ ਖੁਸ਼ੀ ਵਿੱਚ ਸ਼ਾਮਲ ਹੋਣ ਚੱਲੇ ਆ।
ਜੂਸ ਇੱਕ ਮੈਨੂੰ ਗੰਨੇ ਦਾ ਪੀਂਦਾ।
ਗਰਮੀ ਦੇ ਵਿੱਚ ਗੰਨੇ ਦਾ ਜੂਸ ਬੈਸਟ ਮੰਨਿਆ ਜਾਂਦਾ, ਸਾਰੇ ਜਣੇ ਜ਼ਰੂਰ ਪੀਆ ਕਰੋ ਹਨਾ। ਜਿਹੜਾ ਪੈਕਿੰਗ ਵਾਲਾ ਜੂਸ ਹੁੰਦਾ ਉਹ ਤੁਹਾਡੇ ਵਾਸਤੇ ਬਹੁਤ ਹਾਰਮਫੁਲ ਹੁੰਦਾ। ਤੇ ਹੁਣ ਚੱਲੇ ਮਨਪ੍ਰੀਤ ਦੇ ਪਿੰਡ। ਸੋ ਬੇਬੀ ਕੱਲ ਨੂੰ 21 ਦਿਨਾਂ ਦਾ ਹੋ ਜਾਣਾ। ਤੇ ਨਾਮ ਕੀ ਰੱਖਿਆ?
ਕੱਲ ਨੂੰ। ਪ੍ਰਵਾਸ।
ਪ੍ਰਵਾਜ, ਪ੍ਰਵਾਜ ਸਿੰਘ ਬਰਾੜ।
ਗੁਰਵਾਰ।
ਠੀਕ ਆ, ਪ੍ਰਵਾਜ ਸਿੰਘ ਬਰਾੜ ਦਾ ਕੱਲ ਨੂੰ ਇਹਦਾ ਯੁਵਰਾਜ ਆ ਸਾਡਾ ਨਿੱਕਾ ਕਾਕਾ।
ਇਹਦਾ ਯੁਵਰਾਜ, ਉਹਦਾ ਪ੍ਰਵਾਸ, ਸੇਮ ਜੇ ਨਾਮ ਆ। ਸੋ ਸਾਡਾ ਥੋੜਾ ਜਿਹਾ ਹੋ ਗਿਆ ਸੀਗਾ, ਉਹਨਾਂ ਨੇ ਵੀ ਇਹੀ ਨਾਮ ਸੋਚਿਆ ਸੀ ਯੁਵਰਾਜ, ਤੇ ਅਸੀਂ ਵੀ।
ਸੋ ਹਾਂ, ਐਤਕੀ ਹੋਇਆ ਪਤਾ ਇਦਾਂ ਕਿ ਜਦੋਂ ਮੈਂ ਸਕੂਲੇ ਪੜ੍ਹਦਾ ਹੁੰਦਾ ਸੀ ਉਦੋਂ ਹੀ ਮੇਰੀ ਸੋਚ ਸੀਗੀ ਕਿ ਮੇਰੇ ਬੇਟਾ ਹੋਊਗਾ ਤਾਂ ਉਹਦਾ ਨਾਂ ਯੁਵਰਾਜ ਰੱਖੂੰਗਾ, ਜੇ ਗੁੜੀਆ ਹੋਊਗੀ ਉਹਦਾ ਨਾਂ ਜੋਬਨਪ੍ਰੀਤ ਰੱਖੂੰਗਾ। ਤੇ ਬਟ ਜੋਬਨਪ੍ਰੀਤ ਰੱਖਣ ਨਹੀਂ ਦਿੱਤਾ ਗਿਆ ਨਾਂ, ਉਦੋਂ ਐਸ਼ ਰੱਖ ਲਿਆ, ਐਸ਼ਰੀਤ ਰੱਖ ਲਿਆ। ਤੇ ਮੈਂ ਕਿਹਾ ਹੁਣ ਯੁਵਰਾਜ ਰਹਿ ਗਿਆ, ਫਿਰ ਇੱਕ ਤਾਂ ਮੇਰੇ ਨਾਂ ਮੇਰੀ ਪਸੰਦ ਦਾ ਰੱਖਣਾ ਚਾਹੀਦਾ ਹਨਾ। ਸੋ ਵੇਖੋ ਨਿੱਕਾ ਬੇਬੀ। ਸੋ ਆਹ ਜਿਹੜੀ ਲਾਈਫ ਹੁੰਦੀ ਆ ਹਨਾ, ਸਭ ਤੋਂ ਵਧੀਆ ਹੁੰਦੀ ਆ ਤੇ ਕੋਈ ਟੈਨਸ਼ਨ ਨਹੀਂ। ਹੁਣ ਸਾਰਿਆਂ ਨੂੰ ਇਹ ਵੀ ਹੋਊਗਾ ਕਿ ਬੇਟੇ ਦਾ ਫੇਸ ਦਿਖਾਇਆ ਨਹੀਂ ਕਿਸੇ ਵੀਡੀਓ ਦੇ ਵਿੱਚ, ਤੇ ਆਪਾਂ ਜਲਦੀ ਬੇਟੇ ਦਾ ਫੇਸ ਵੀ ਹਨਾ ਥੋੜੇ ਕੁ ਦਿਨਾਂ ਤੱਕ ਆਪਾਂ ਦਿਖਾਵਾਂਗੇ।
ਹਮ ਹਮ
ਬੇਟਾ ਦੱਸਿਓ ਫਿਰ ਕਿਹਦੇ ਵਰਗਾ। ਤੇ ਆ ਸਾਡੀ ਮਾਣੋ ਬਿੱਲੀ ਪਿੱਛੇ ਲੁੱਕ ਕੇ ਜੂਸ ਪੀ ਜਾਂਦੀ ਆ, ਹੁਣ ਸਾਰਾ ਪੀਣਾ ਚੰਗਾ। ਤੇ ਹੁਣ ਖੁਸ਼ੀਆਂ ਦੇ ਮਾਹੌਲ,
ਕਹਿੰਦੀ ਪਾਪਾ ਮੈਂ ਸਾਰਾ ਪੀ ਲੈਣਾ ਜੂਸ, ਤੇ ਜੱਸ ਨੂੰ ਨਹੀਂ ਪੀਣ ਦਿੱਤਾ ਪਹਿਲਾਂ, ਕਹਿੰਦੀ ਮੈਂ ਪੀਣਾ ਵਾ ਸਾਰਾ।
ਖੁਸ਼ੀ ਦੇ ਮਾਹੌਲ ਦੇ ਵਿੱਚ ਸ਼ਾਮਲ ਹੋਣ ਚੱਲੇ ਆ।
ਹਾਂਜੀ, ਕੀ ਹੋ ਗਿਆ ਸੀਗਾ?
ਜਿਹੜਾ ਪ੍ਰਮਾਤਮਾ ਨੇ ਆਪਾਂ ਨੂੰ ਦੁੱਖ ਦੇਤਾ, ਉਹ ਆਪਾਂ ਛੱਡ ਨਹੀਂ ਸਕਦੇ, ਬਟ ਹਨਾ ਕਿ ਇਹ ਜਿਹੜੀ ਖੁਸ਼ੀ ਪਰਮਾਤਮਾ ਨੇ ਦਿੱਤੀ ਆ ਤੇ ਇਹਦਾ ਸਾਨੂੰ ਬਹੁਤ ਇੰਤਜ਼ਾਰ ਸੀ ਸਾਰਿਆਂ ਨੂੰ ਹਨਾ। ਤੇ ਯੁਵਰਾਜ ਸਿੱਧੂ ਨੂੰ ਵੀ ਭੁੱਖ ਲੱਗੀ ਆ ਜੀ ਲੱਗਦਾ ਨਾ।
ਭੁੱਖ ਲੱਗੀ ਆ।
ਭੁੱਖ ਹੀ ਲੱਗੀ ਆ ਹੈ।
ਦੁੱਧ ਪੀਣਾ ਹੁਣ।
ਓਏ ਫਿਰ ਆਪਾਂ ਜੂਸ ਪੀ ਜਾਂਦੇ, ਇਹਨੂੰ ਐਵੇਂ ਦੁੱਧ ਮੈਂ ਵੀ ਪੀਣਾ ਹਨਾ, ਠੀਕ ਆ। ਤੇ ਕੱਲ ਨੂੰ ਬੱਚੇ ਨੇ ਹੋ ਜਾਣਾ 21 ਦਿਨਾਂ ਦਾ, ਸੋ ਕੱਲ ਨੂੰ 21 ਕਰਨਾ ਜੀ। ਤੇ ਮਨਪ੍ਰੀਤ ਦੇ ਪਿੰਡ ਚੱਲੇ ਆ, ਫਿਰ ਆਪਾਂ ਕੱਲ ਨੂੰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੌਲੀ ਹੌਲੀ ਮਾਤਾ ਨੂੰ ਵੀ ਉਵੇਂ ਖੜੀ ਭਰੀ ਲਾਈਫ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਆਪ ਵੀ ਉਹ ਚੀਜ਼ ਚੋਂ ਨਿਕਲਣ ਦੀ ਕੋਸ਼ਿਸ਼ ਕਰਾਂਗੇ। ਤੇ ਬਟ ਨਿਕਲਣਾ ਬਹੁਤ ਔਖਾ। ਸੱਚ ਜਾਣ ਮੈਨੂੰ ਇਦਾਂ ਲੱਗਦਾ ਕਿ ਕੁਝ ਵੀ ਚੰਗਾ ਜਿਹਾ ਨਹੀਂ ਲੱਗਦਾ, ਜਿੱਦਾਂ ਨਾ ਸਰੀਰ ਨੂੰ, ਜਿੱਦਾਂ ਆਪਾਂ ਜਿੰਮ ਲਾਉਣ ਤੋਂ ਬਾਅਦ ਵੀ ਸਰੀਰ ਟੁੱਟ ਜਾਂਦਾ, ਇਦਾਂ ਲੱਗਦਾ ਰਹਿੰਦਾ ਹਮੇਸ਼ਾ ਹਨਾ। ਮਸਲ ਮੁਸਲ ਸਾਰੇ ਦਰਦ ਕਰਦੇ ਰਹਿੰਦੇ, ਪਤਾ ਨਹੀਂ ਕਿਉਂ, ਅੱਗੇ ਕਦੇ ਨਹੀਂ ਇਦਾਂ ਹੋਇਆ, ਬਟ ਹੁਣ ਇਦਾਂ ਬੜਾ ਫੀਲ ਹੁੰਦਾ ਇਹ ਚੀਜ਼ ਨੂੰ। ਹਾਂਜੀ ਦੋਸਤੋ, ਪਹੁੰਚ ਗਏ ਆ ਆਪਾਂ ਤੇ ਖੁਸ਼ੀਆਂ ਦਾ ਪਰਮਾਤਮਾ ਨੇ ਇੱਧਰ ਟਾਈਮ ਦਿੱਤਾ ਹੋਇਆ, ਬਟ ਥੋੜਾ ਜਿਹਾ ਹੋ ਜਾਂਦਾ ਹਨਾ ਕਿ ਉਹਨਾਂ ਨੇ ਵੀ ਸਿਹਰੇ ਨਹੀਂ ਬੰਨੇ ਸੀ ਹਨਾ, ਮਨਪ੍ਰੀਤ ਦੇ ਪੇਕੇ ਪਰਿਵਾਰ ਨੇ, ਜਾਣੀ ਕਿ ਮੇਰੇ ਸਹੁਰਾ ਪਰਿਵਾਰ ਨੇ, ਡੈਡੀ ਨਾਲ ਜੋ ਤੁਹਾਨੂੰ ਪਤਾ ਹੋਇਆ ਹਨਾ, ਤੇ ਇਸੇ ਕਰਕੇ ਉਹਨਾਂ ਨੇ ਵੀ ਸਿਹਰੇ ਨਹੀਂ ਬੰਨੇ ਸੀ। ਬੇਸ਼ੱਕ ਖੁਸ਼ੀਆਂ ਆਈਆਂ ਸੀਗੀਆਂ ਹਨਾ, ਤੇ ਪੁੱਤ ਕਿਹਨੂੰ ਨਹੀਂ ਪਿਆਰੇ ਹੁੰਦੇ, ਪੁੱਤ ਸਭ ਨੂੰ ਪਿਆਰੇ ਹੁੰਦੇ ਆ। ਤੇ ਉਹਨਾਂ ਨੇ ਘਰੇ ਸਿਹਰੇ ਨਹੀਂ ਬੰਨੇ ਸੀ ਕਿਉਂਕਿ ਡੈਡੀ ਜੀ ਦੀ ਡੈਥ ਹੋ ਗਈ ਸੀ ਤੇ ਉਹਨਾਂ ਨੇ ਸਿਹਰੇ ਨਹੀਂ ਬੰਨੇ ਸੀ। ਸੋ ਅੱਜ ਮੈਂ ਆਇਆ, ਕੱਲ ਸਿਹਰੇ ਬੰਨਣੇ ਨੇ। ਸੋ ਜੰਮਣਾ ਮਰਨਾ ਇਹ ਤੈਅ ਆ, ਇਹ ਆਪਾਂ ਬਦਲ ਨਹੀਂ ਸਕਦੇ ਹਨਾ। ਤੇ ਵੀ ਫਿਰ ਵੀ ਸਭ ਨੂੰ ਚਾਅ ਹੁੰਦਾ ਹਨਾ, ਹਰੇਕ ਦੇ ਦਰਵਾਜ਼ੇ ਸਿਹਰੇ ਬੰਨਣ ਹਨਾ, ਉਹਨਾਂ ਨੂੰ ਜ਼ਿਆਦਾ ਪੋਤੇ ਦਾ ਚਾਅ, ਪਰਮਾਤਮਾ ਨੇ ਪੋਤਾ ਦਿੱਤਾ ਤੇ ਉਹਨਾਂ ਦਾ ਵੀ ਸੁਪਨੇ ਨੇ ਹਨਾ ਕਿ ਜੋ ਹੋਣਾ ਸੀ ਹੋ ਗਿਆ, ਉਹ ਆਪਾਂ ਬਦਲ ਨਹੀਂ ਸਕਦੇ ਹਨਾ। ਮੈਂ ਵੀ ਕੋਸ਼ਿਸ਼ ਕਰਦਾ ਹੱਸਣ ਦੀ ਜ਼ਿੰਦਗੀ ਦੇ ਵਿੱਚ, ਮੈਂ ਪਹਿਲਾਂ ਵਾਂਗੂ ਹੋ ਜਾਂ, ਜਿੱਦਾਂ ਮੈਂ ਪਹਿਲਾਂ ਸੀਗਾ, ਮੈਂ ਪਹਿਲਾਂ ਵਾਂਗੂ ਹੋ ਜਾਂ, ਮੈਂ ਆਪਦੇ ਆਪ ਨੂੰ ਪਹਿਲਾਂ ਵਾਲਾ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ। ਬਟ ਸੱਚ ਜਾਣਿਓ ਸਰੀਰ ਇਦਾਂ ਹੋਇਆ ਪਿਆ ਜਿੱਦਾਂ ਬਾਡੀ ਦੇ ਵਿੱਚੋਂ ਰੂਹ ਨਿਕਲ ਗਈ ਹੋਵੇ। ਇਹ ਚੀਜ਼ਾਂ ਮੇਰੇ ਨਾਲ ਉਦੋਂ ਹੁੰਦੀਆਂ, ਮੈਂ ਤੁਹਾਨੂੰ ਸੱਚ ਦੱਸਦਾ ਕਿ ਜਦੋਂ ਮੈਂ ਕਾਫੀ ਟਾਈਮ ਬਾਅਦ ਜਿਮ ਜੁਆਇਨ ਕਰਦਾ, ਜਦੋਂ ਮੈਂ ਕਾਫੀ ਟਾਈਮ ਬਾਅਦ ਜਿਮ ਜਾਂਦਾ ਤੇ ਉਦੋਂ ਸਰੀਰ ਟੁੱਟਦਾ ਭੱਜਦਾ, ਤੋੜ ਲੱਗਦੀ ਆ, ਕਿਉਂਕਿ ਆਪਣੇ ਮਸਲ ਟੁੱਟ ਜਾਂਦੇ ਨੇ ਬਾਡੀ ਦੇ ਹਨਾ, ਉਦੋਂ ਇਦਾਂ ਫੀਲ ਹੁੰਦਾ ਹੁੰਦਾ ਮੈਨੂੰ ਹਨਾ। ਤੇ ਬਟ ਇਸ ਵਾਰ ਮੈਂ ਕੁਝ ਵੀ ਨਹੀਂ ਕੀਤਾ, ਮੈਂ ਕਿਤੇ ਜ਼ੋਰ ਵੀ ਨਹੀਂ ਲਾਇਆ ਗਾ, ਕੁਝ ਵੀ ਨਹੀਂ ਹੋਇਆ ਗਾ, ਕੁਝ ਵੀ ਮੈਂ ਕੀਤਾ ਨਹੀਂ, ਨਾ ਮੈਂ ਕੋਈ ਜ਼ਿਆਦਾ ਹੈਵੀ ਐਕਟੀਵਿਟੀ ਕੀਤੀ ਆ, ਨਾ ਮੈਂ ਕੋਈ ਜ਼ਿਆਦਾ ਜ਼ੋਰ ਲਾਇਆ, ਤੇ ਫਿਰ ਵੀ ਸਰੀਰ ਐਂ ਹੋਇਆ ਪਿਆ, ਝੂਠਾ ਜਿਹਾ ਪਿਆ ਫਿਰਦਾ ਹਨਾ, ਕਿ ਲੱਤਾਂ ਦੁਖੀ ਜਾਂਦੀਆਂ ਮੇਰੀਆਂ ਕਿ ਜਿਹੜੀਆਂ ਕਦੇ ਹੋਈਆਂ ਨਹੀਂ ਸੀ ਅੱਗੇ ਕਦੇ। ਸਾਰਾ ਸਰੀਰ ਇਦਾਂ ਟੁੱਟੀ ਭੱਜੀ ਜਾਂਦਾ, ਇਦਾਂ ਹੋ ਰਿਹਾ, ਪਤਾ ਨਹੀਂ ਕਿਉਂ ਹੋ ਰਿਹਾ।
ਪਤਾ ਨਹੀਂ ਮੌਸਮ ਬਦਲ ਰਿਹਾ, ਪਰ ਅੱਗੇ ਕਦੇ ਨਹੀਂ ਜ਼ਿੰਦਗੀ 'ਚ ਹੋਇਆ। ਹੁੰਦਾ ਮੇਰੇ ਨਾਲ ਉਦੋਂ ਆ ਕਿ ਜਦੋਂ ਮੈਂ ਜਿੰਮ ਜਾਂਦਾ ਕਾਫੀ ਟਾਈਮ ਬਾਅਦ, ਉਦੋਂ ਬਾਡੀ ਵਿੱਚ ਕਰਲਾਂ ਵਗੈਰਾ ਪੈਂਦੀਆਂ ਨੇ ਹਨਾ, ਉਦੋਂ ਇਦਾਂ ਹੁੰਦਾ। ਬਟ ਇਸ ਵਾਰ ਵੈਸੇ ਹੀ ਹੋ ਰਿਹਾ ਹਨਾ। ਤੇ ਹਾਸਾ ਜਿਹਾ ਅੰਦਰੋਂ weight ਵੀ ਮੇਰਾ ਘਟੀ ਜਾਂਦਾ ਹਨਾ। ਸਾਰੇ ਮੈਨੂੰ ਯਾਰ ਦੋਸਤ ਰਿਲੇਟਿਵ ਵੀ ਕਹਿੰਦੇ ਵੀ ਤੂੰ ਜਸ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਇਹ ਚੀਜ਼ ਤੋਂ, ਕਿਉਂਕਿ ਡੈਡੀ ਨੂੰ ਗਏ ਨੂੰ 20-22 ਦਿਨ ਹੋ ਗਏ ਆ ਤੇ ਆਪਦੇ ਕੰਮ ਵੀ ਕਰਨੇ ਆ ਹਨਾ, ਬੁਟੀਕ ਦਾ ਕੰਮ ਵੀ ਆ ਸਾਰਾ ਹਨਾ, ਸਾਰਾ ਕੁਝ ਦੇਖਣਾ ਪੈਣਾ ਮੈਨੂੰ। ਬਟ ਕਹਿੰਦੇ ਨਾ ਟੈਨਸ਼ਨ ਲਈ ਨਹੀਂ ਜਾਂਦੀ, ਆਪਣੇ ਆਪ ਆਉਂਦੀ ਆ। ਮੈਂ ਕਹਿੰਦਾ ਮੈਂ ਟੈਨਸ਼ਨ ਨਹੀਂ ਲੈਂਦਾ ਗਾ, ਬਟ ਫਿਰ ਵੀ ਮੇਰਾ ਸਰੀਰ ਦਾ weight ਘਟ ਰਿਹਾ ਹਨਾ। ਤੇ ਕੁਛ ਵੀ ਚੰਗਾ ਜਿਹਾ ਨਹੀਂ ਲੱਗ ਰਿਹਾ, ਜਾਣੀ ਕਿ ਵੀ ਜੋ ਅੰਦਰ ਕਰੰਟ ਸੀ ਸਰੀਰ ਦੇ ਅੰਦਰ, ਅੱਗੇ ਵਾਲਾ ਕਰੰਟ ਨਹੀਂ ਹੈਗਾ। ਤੇ ਖਾ ਪੀ ਰਿਹਾ ਬਿਲਕੁਲ ਮੈਂ ਵਧੀਆ, ਰੋਟੀ ਵੀ ਖਾ ਰਿਹਾ, ਸਭ ਕੁਝ ਵਧੀਆ ਖਾ ਰਿਹਾ, ਬਟ ਉਹ ਅੰਦਰੋਂ ਪਤਾ ਨਹੀਂ ਕੀ ਗੱਲ ਹੋ ਗਈ ਹੈ ਨਾ, ਕਿ ਪਤਾ ਨਹੀਂ ਕਾਹਤੋਂ ਆਏ ਆ। ਚਲੋ ਥੋੜਾ ਟਾਈਮ ਪਾ ਕੇ ਮੈਨੂੰ ਲੱਗਦਾ ਠੀਕ ਹੋ ਜਾਊਗਾ। ਮੈਂ ਬਹੁਤ ਕੋਸ਼ਿਸ਼ ਕਰ ਰਿਹਾ ਆਪਦੇ ਆਪ ਨੂੰ ਚੇਂਜ ਕਰਨ ਦੀ ਕਿ ਮੈਂ ਪਹਿਲਾਂ ਵਾਲਾ ਜੱਸ ਬਣ ਜਾਂ, ਸਾਰਿਆਂ ਨਾਲ ਉੱਦਾਂ ਹੀ ਵਿਚਰਾਂ ਹਨਾ, ਕਿਉਂਕਿ 20 ਦਿਨ ਹੋ ਗਏ ਆ ਹਨਾ। ਸਭ ਕੁਝ ਤੁਸੀਂ ਦੇਖਿਆ, ਸਾਰਿਆਂ ਨੇ ਹਮਦਰਦੀ ਜਤਾਈ ਆ। ਤੇ ਹੁਣ ਇਸ ਟਾਈਮ ਆਪਾਂ ਖੁਸ਼ੀਆਂ ਦੇ ਵਿੱਚ ਆਏ ਆ, ਇਸ ਪਰਿਵਾਰ ਦੇ ਵਿੱਚ, ਆਪਦੇ ਸਹੁਰਾ ਪਰਿਵਾਰ ਦੇ ਵਿੱਚ। ਸੋ ਇੱਥੇ ਆਪਾਂ ਢਿੱਲੀ ਗੱਲ ਕਰਦੇ ਵੈਸੇ ਚੰਗੇ ਨਹੀਂ ਲੱਗਦੇ ਹਨਾ। ਤੇ ਉਹਨਾਂ ਦਾ ਵੀ ਆਪਾਂ thanks ਕਰਦੇ ਆ ਆਪਣੇ ਸਹੁਰਾ ਪਰਿਵਾਰ ਦਾ ਕਿ ਉਹਨਾਂ ਨੇ ਵੀ ਹਮਦਰਦੀ ਜਤਾਈ, ਸਿਹਰੇ ਨਹੀਂ ਬੰਨੇ। ਬਟ ਹੁਣ ਮੈਂ ਵੀ ਚਾਹਣਾ ਕਿ ਉਹ ਸਿਹਰੇ ਬੰਨਣ ਹਨਾ। ਹੁਣ ਮੈਂ ਆਇਆ, ਮੈਂ ਤੇ ਮਨਪ੍ਰੀਤ ਆਏ ਆ ਕਿ ਹੁਣ ਆਪਾਂ ਸਿਹਰੇ ਬਣਾਉਣੇ ਆ ਪੂਰਾ, ਉਹਨਾਂ ਦਾ ਰਿਲੇਟਿਵ ਵਗੈਰਾ ਨਹੀਂ ਆਉਣੇ ਨੇ ਹਨਾ। ਉਹਨਾਂ ਦਾ ਗਾਂਹ ਸਹੁਰਾ ਪਰਿਵਾਰ ਆਊਗਾ ਹਨਾ, ਮਨਪ੍ਰੀਤ ਦੇ ਬ੍ਰਦਰ ਦਾ, ਸਾਰਿਆਂ ਨੂੰ ਚਾਅ ਉਹਨਾਂ ਹਨਾ, ਸਭ ਨੇ ਉਹਨਾਂ ਚਾਅ ਮਨਾਉਣਾ ਤੇ ਮਨਾਉਣਾ ਬਣਦਾ ਵੀ ਆ ਹਨਾ। ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ ਹਨਾ। ਯੁਵਰਾਜ ਆਇਆ ਸੀ ਤੇ ਕਿੰਨੀ ਖੁਸ਼ੀ ਸੀ ਆਪਾਂ ਨੂੰ, ਤੇ ਇਦਾਂ ਹੀ ਉਹਨਾਂ ਦਾ ਪੁੱਤ ਆਇਆ, ਜਾਣੀ ਕਿ ਮੈਂ ਫੁੱਫੜ ਬਣ ਗਿਆ, ਮਨਪ੍ਰੀਤ ਭੂਆ ਬਣ ਗਈ ਆ। ਫੁੱਫੜ ਕਹਿੰਦੇ ਮੂੰਹ ਭਰ ਜਾਂਦਾ, ਫੁੱਫੜ ਕਹਿ ਕੇ ਮੂੰਹ 'ਚ ਪੰਜੀਰੀ ਪਾ ਕੇ ਫੁੱਫੜ ਕਦੇ ਬੋਲ ਨਹੀਂ ਸਕਦੇ ਆਪਾਂ, ਕਿਉਂਕਿ ਮੂੰਹ ਭਰ ਹਵਾ ਬਾਹਰ ਆ ਜਾਂਦੀ, ਪੰਜੀਰੀ ਬਾਹਰ ਨਿਕਲ ਜਾਂਦੀ ਹੈ ਨਾ। ਇਹ ਕਹਾਵਤਾਂ ਬਣੀਆਂ ਨੇ। ਮੈਂ ਫੁੱਫੜ ਬਣ ਗਿਆ, ਮੈਨੂੰ ਬਹੁਤ ਜ਼ਿਆਦਾ ਚਾਅ। ਪਰਮਾਤਮਾ ਹਰੇਕ ਦੇ ਘਰ ਵਿੱਚ ਪੁੱਤ ਦੀ ਦਾਤ ਬਖਸ਼ੇ। ਧੀਆਂ ਵੀ ਜ਼ਰੂਰੀ ਨੇ, ਪੁੱਤ ਵੀ ਜ਼ਰੂਰੀ ਨੇ ਹਨਾ। ਜਿਸ ਘਰ ਧੀਆਂ ਹੈ ਨਹੀਂ, ਪਰਮਾਤਮਾ ਧੀਆਂ ਦੀ ਦਾਤ ਬਖਸ਼ੇ। ਜਿਸ ਘਰ ਪੁੱਤ ਹੈ ਨਹੀਂ, ਪਰਮਾਤਮਾ ਪੁੱਤ ਦੀ ਦਾਤ ਬਖਸ਼ੇ। ਤੁਹਾਡਾ ਦਿਲੋਂ ਧੰਨਵਾਦ ਫੇਰ ਲਾਸਟ ਦੇ ਵਿੱਚ ਮੈਂ ਕਰਦਾ ਕਿ ਇੰਨੀ ਹਮਦਰਦੀ ਜਤਾਈ ਤੁਸੀਂ ਸਾਰਿਆਂ ਨੇ ਕਿ ਮੇਰੀਆਂ ਮਾਤਾਵਾਂ ਨੇ, ਮੇਰੇ ਵੀਰਾਂ ਨੇ, ਭੈਣਾਂ ਨੇ, ਰੋਂਦਿਆਂ ਦੀਆਂ ਕਾਲਾਂ ਆਉਂਦੀਆਂ ਨੇ, ਹਜੇ ਵੀ ਕਾਲਾਂ ਆਉਂਦੀਆਂ ਨੇ। ਤੇ ਪਲੀਜ਼ ਤੁਸੀਂ ਹੁਣ ਜਿੰਨੇ ਮੇਰੀ ਵੀਡੀਓ ਦੇਖਦੇ ਹੋ, ਬਸ ਤੁਸੀਂ ਇਕੱਲਾ ਵਾਹਿਗੁਰੂ ਲਿਖ ਦਿਆ ਕਰੋ ਵੀਡੀਓ ਥੱਲੇ, ਤੇ ਹਨਾ, ਕਿਉਂਕਿ ਮੈਨੂੰ ਵੀ ਸਾਰਿਆਂ ਨਾਲ ਗੱਲ ਕਰਨੀ ਔਖੀ ਆ, ਕਿਉਂਕਿ ਮੈਂ ਇਕੱਲਾ, ਤੁਹਾਡਾ ਪਿਆਰ ਸਭ ਦਾ ਜ਼ਿਆਦੇ ਆ। ਸਭ ਦੀਆਂ ਕਾਲਾਂ ਚੱਕਦਾ ਮੈਂ, ਕੋਸ਼ਿਸ਼ ਕਰਦਾ, ਕਦੀ ਵਾਰ ਨਹੀਂ ਵੀ ਚੱਕੀਆਂ ਜਾਂਦੀਆਂ ਹਨਾ। ਸੋ ਬੁਟੀਕ ਦਾ ਕੰਮ ਫੇਰ ਸ਼ੁਰੂ ਕਰ ਦਿੱਤਾ ਗਿਆ ਵਾ ਹਨਾ, ਤੋ ਫੇਰ ਉਸੇ ਤਰ੍ਹਾਂ ਉੱਠਣ ਦੀ ਕੋਸ਼ਿਸ਼ ਕਰ ਰਹੇ ਆ ਆਪਾਂ ਸਾਰੇ, ਠੀਕ ਆ। ਕੇਰਾਂ ਡਿੱਗ ਪਏ ਆ, ਫਿਰ ਉੱਠਣ ਦੀ ਕੋਸ਼ਿਸ਼ ਕਰਾਂਗੇ, ਉੱਠਾਂਗੇ, ਤੁਸੀਂ ਨਾਲ ਹੋ, ਤੁਹਾਡਾ ਪਿਆਰ ਨਾਲ ਆ, ਬਸ ਸਪੋਰਟ ਬਣਾਈ ਰੱਖਿਓ, ਠੀਕ ਆ। ਤੇ ਆਪਾਂ ਫੇਰ ਉੱਠਾਂਗੇ, ਫੇਰ ਖੜੇ ਹੋਵਾਂਗੇ, ਤਕੜੇ ਹੋਵਾਂਗੇ, ਠੀਕ ਆ। ਮਾਤਾ ਨੂੰ ਵੀ ਉਸੇ ਤਰ੍ਹਾਂ ਵੀਡੀਓ 'ਚ ਲੈ ਕੇ ਆਵਾਂਗੇ, ਉੱਦਾਂ ਹੀ ਮਾਤਾ ਨੂੰ ਖੁਸ਼ ਰੱਖਾਂਗੇ ਜਿੱਦਾਂ ਪਹਿਲਾਂ ਗੱਲਾਂ ਕਰਦੇ ਸੀ। ਬਟ ਇੱਕ ਯਾਰ ਯਾਰੀ ਛੱਡ ਗਿਆ ਤੇ ਬਟ ਸਾਰੇ ਪਰਿਵਾਰ ਨੂੰ ਲੈ ਕੇ ਬਰਾਬਰ ਉੱਦਾਂ ਤੁਰੂੰਗਾ ਮੈਂ, ਠੀਕ ਆ। ਤੁਸੀਂ ਸਾਰਿਆਂ ਨੇ ਬਹੁਤ ਸਪੋਰਟ ਦਿੱਤੀ ਆ, ਬਹੁਤ ਪਿਆਰ ਕੀਤਾ ਹਨਾ, ਤੁਹਾਡਾ ਦਿਲੋਂ ਧੰਨਵਾਦ ਆ। ਤੇ ਅੱਜ ਵਾਲੀ ਛੋਟੀ ਜਿਹੀ ਵੀਡੀਓ ਦੀ ਹਾਜ਼ਰੀ ਪ੍ਰਵਾਨ ਕਰਿਓ। ਇਹ ਵੀਡੀਓ ਤੁਹਾਡੇ ਲਈ ਬਣਾਈ ਆ ਕਿ ਖੁਸ਼ੀ 'ਚ ਸ਼ਾਮਲ ਹੋਏ ਆ ਗਮ ਤੋਂ ਬਾਅਦ, ਤੇ ਇਸ ਖੁਸ਼ੀ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਖਿੜ ਕੇ ਹੱਸਣ ਦੀ ਹਨਾ। ਕੋਸ਼ਿਸ਼ ਕਰੂੰਗਾ ਫਿਰ ਉਸੇ ਤਰ੍ਹਾਂ ਲਾਈਫ ਜਿਉਣ ਦੀ, ਕੋਸ਼ਿਸ਼ ਕਰੂੰਗਾ ਆਪਦੇ ਆਪ ਨੂੰ ਸੈੱਟ ਕਰਨ ਦੀ, ਆਪਦੀ ਬਾਡੀ ਨੂੰ ਸੈੱਟ ਕਰਨ ਦੀ ਕਿ ਪਹਿਲਾਂ ਵਾਂਗੂ ਹੋ ਜੇ। ਸੋ ਘਰੇ ਸੋਲਰ ਸਿਸਟਮ ਵੀ ਲੱਗਣ ਜਾ ਰਿਹਾ। ਬਾਪੂ ਕਹਿ ਕੇ ਗਿਆ ਸੀਗਾ ਕਿ ਆਪਾਂ ਸੋਲਰ ਸਿਸਟਮ ਲਾਉਣਾ ਵਾ, ਤੇ ਬਾਪੂ ਜਦੋਂ ਠੀਕ ਸੀ ਮੈਂ ਸਾਈ ਵੀ ਉਦੋਂ ਹੀ ਪਾਤੀ ਸੀ। ਉਸ ਤੋਂ ਬਾਅਦ ਬਾਪੂ ਜ਼ਿਆਦਾ ਹੋ ਗਿਆ ਸੀ। ਬਾਪੂ ਦਾ ਫਿਰ ਜਿਹੜਾ ਐਂਡ ਵਾਲਾ ਸੀ ਸ਼ਰਤ, ਜੋ ਉਹਨਾਂ ਨੇ ਕਿਹਾ ਸੀ ਆਪਾਂ ਕਰਨਾ, ਤੋ ਜਦੋਂ ਫਿਰ ਬਾਪੂ ਨੇ ਜੋ ਫੈਸਲਾ ਕੀਤਾ ਉਹ ਸਿਰ ਮੱਥੇ ਆਪਾਂ ਉਹ ਚੜਾਵਾਂਗੇ। ਸੋ ਆਪਣੇ ਘਰੇ ਸੋਲਰ ਸਿਸਟਮ ਲੱਗਣ ਜਾ ਰਿਹਾ, ਬਹੁਤ ਵਧੀਆ ਹਾਈਬ੍ਰਿਡ ਕੁਆਲਿਟੀ ਆ ਉਹ। ਹਾਈਬ੍ਰਿਡ ਇੱਕ ਨਵੀਂ ਤਕਨੀਕ ਆਈ ਆ। ਸੋ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਕਿ ਕੀ ਚੀਜ਼ਾਂ ਨੇ ਹਨਾ। ਸੋ ਵੀਡੀਓ ਲੰਬੀ ਨਾ ਕਰਦੇ ਹੋਏ ਤੇ ਅੱਜ ਵਾਲੀ ਹਾਜ਼ਰੀ ਇੰਨੀ ਕੁ ਪ੍ਰਵਾਨ ਕਰਿਓ ਮਿੱਤਰੋ, ਠੀਕ ਆ। ਉੱਠਾਂਗੇ ਫੇਰ, ਸਪੋਰਟ ਰੱਖਿਓ, ਪਿਆਰ ਬਣਾਈ ਰੱਖਿਓ, ਠੀਕ ਆ। ਜ਼ੀਰੋ ਤੋਂ ਸਟਾਰਟ ਫੇਰ ਤੁਹਾਡਾ ਜੱਸ ਸਿੱਧੂ ਜ਼ੀਰੋ ਤੋਂ ਸਟਾਰਟ ਫੇਰ ਹੋਊਗਾ ਹਨਾ, ਠੀਕ ਆ। ਜਿੱਦਾਂ ਅੱਗੇ ਜ਼ੀਰੋ ਤੋਂ ਉੱਠਿਆ ਸੀ, ਹੁਣ ਫੇਰ ਜ਼ੀਰੋ ਤੇ ਉੱਠਾਂਗੇ ਆਪਾਂ, ਠੀਕ ਆ। ਸਾਰਾ ਕੁਝ ਮੈਨੂੰ ਫੇਰ ਨਵੇਂ ਸਿਰੇ ਕਰਨਾ ਪੈਣਾ, ਮੁੱਢ ਤੋਂ ਕਰਨਾ ਪੈਣਾ। ਬਹੁਤ ਚੀਜ਼ਾਂ ਮੈਥੋਂ ਦੂਰ ਹੋ ਗਈਆਂ ਨੇ ਤੇ ਮੈਂ ਕੋਸ਼ਿਸ਼ ਕਰਾਂਗਾ ਫਿਰ ਦੁਬਾਰਾ ਹੱਸਣ ਦੀ, ਕੋਸ਼ਿਸ਼ ਕਰਾਂਗਾ ਫਿਰ ਤੁਹਾਡੇ ਨਾਲ ਖੁਸ਼ੀ-ਖੁਸ਼ੀ ਵੀਡੀਓ ਲੈ ਕੇ ਆਉਣ ਦੀ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਜਿਹੜੇ ਫਸਟ ਟਾਈਮ ਤੇ ਦੇਖ ਰਹੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਬੜੇ ਸੋਹਣੇ ਕਰਦੇ ਹੋ ਤੁਸੀਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਲਵ you ਆ ਬਾਈ। ਸੋ ਕੱਲ੍ਹ ਨੂੰ 21 ਆ ਤੇ ਕੱਲ੍ਹ ਨੂੰ ਫਿਰ ਆਪਾਂ ਸਾਰੇ ਜਣੇ ਜੁੜਦੇ ਹਾਂ, ਸਾਰਾ ਪਰਿਵਾਰ। ਓਕੇ, ਲਵ you ਆ ਸਾਰਿਆਂ ਨੂੰ।